15,000 ਤੁਹਾਡੀ ਤਨਖਾਹ ਆ, 20,000 ਰੁਪਏ ਕਿਸ਼ਤ ਆ, ਫਿਰ ਕਿਸ ਤਰ੍ਹਾਂ ਕਰਦੇ ਹੋ? ਘਰ ਦਾ ਕੋਈ ਖਰਚਾ ਵੀ ਚੱਲਣਾ ਹੁੰਦਾ, ਘਰ ਦਾ ਗੁਜ਼ਾਰਾ ਵੀ ਹੋਣਾ ਹੁੰਦਾ।
15-16 ਹਜ਼ਾਰ ਰੁਪਈਆ ਜਿੱਦਾਂ ਮਹੀਨੇ ਦੀ ਤਨਖਾਹ ਆਉਣੀ ਆ, ਕੁਝ ਡੈਡੀ ਕੋਲ ਪਾ ਲਈਦਾ 2-3 ਹਜ਼ਾਰ ਰੁਪਈਆ, ਪਾ ਲਾ ਕੇ 20,000 ਰੁਪਈਆ ਉਹਨਾਂ ਨੂੰ ਪੂਰਾ ਕਰਕੇ ਦਈਦਾ ਵਾ ਕਿ ਹਾਂ ਵੀ ਵੇਖੋ ਪ੍ਰੋਬਲਮ ਤੇ ਸਾਨੂੰ ਆ ਅਤੇ ਦੁੱਖ ਤੇ ਸਾਨੂੰ ਆ, ਕਿਸੇ ਨੂੰ ਥੋੜ੍ਹੀ ਦੁੱਖ ਹੈਗਾ ਹੈ ਨਾ। ਅਤੇ ਜਿਹਦੇ ਕੋਲ ਆਪਾਂ ਪੈਸੇ ਲਏ ਆ ਉਹਨੂੰ ਤਾਂ ਆਪਣੇ ਪੈਸਿਆਂ ਦੇ ਨਾਲ ਮਤਲਬ ਆ, ਉਹਨੂੰ ਤਾਂ 20,000 ਰੁਪਈਏ ਦਾ ਮਤਲਬ ਆ, ਉਹਨੂੰ ਤਾਂ 20,000 ਰੁਪਈਆ ਆਪਾਂ ਦੇਣਾ ਹੀ ਦੇਣਾ ਵਾ। ਝਾੜੂ ਦੀ ਸੇਵਾ ਕਰਨ ਲੱਗੇ ਅਤੇ ਉਹ ਥੋੜ੍ਹਾ ਕੁ ਕੂੜਾ ਕਰਕਟ ਸੀ, ਉਹ ਹੱਥ ਦੇ ਨਾਲ ਡਸਟਬੀਨ ਦੇ ਵਿੱਚ ਪਾਉਣ ਲੱਗੇ ਅਤੇ ਹੁਣ ਪਰਮਾਤਮਾ ਜਾਣਦਾ ਸੀ ਉਹਦੇ ਵਿੱਚੋਂ ਕੋਈ ਚੀਜ਼ ਜ਼ਹਿਰੀਲੀ ਲੜ ਗਈ ਸੀ, ਜਿਹਦੇ ਕਰਕੇ ਰਾਤੋਂ ਰਾਤ ਮਤਲਬ ਕਿ ਬਾਂਹ ਜਿਹੜੀ ਸੀ ਚੀਚੀ ਤੋਂ ਲੈ ਕੇ ਅਤੇ ਮੋਢੇ ਤੱਕ, ਡੋਲਿਆਂ ਤੱਕ ਪੂਰੀ ਬਾਂਹ ਫੁੱਲ ਗਈ ਅਤੇ ਸੁੱਜ ਗਈ ਸੀ।
ਮੈਨੂੰ ਮਾੜੀ ਜਿਹੀ ਵੀ ਢਿੱਲ ਮੱਠ ਹੁੰਦੀ ਆ, ਦਵਾ ਦਵ ਲੈ ਜਾਂਦਾ ਮੈਨੂੰ ਵੀ ਇਹਨੇ ਆਪਣਾ ਆਪ ਨਹੀਂ ਵੇਖਣਾ ਵੀ ਮੇਰੀ ਮਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ। ਰਾਤੀ ਵੀ ਮੇਰਾ ਮਾੜਾ ਜਿਹਾ ਸਰੀਰ ਢਿੱਲਾ ਹੋਇਆ, ਦਵਾ ਦਵ ਮੈਨੂੰ ਉਸੇ ਵੇਲੇ ਲੈ ਗਿਆ ਵੀ ਮੇਰੀ ਮੰਮੀ ਨੂੰ ਨਹੀਂ ਕੁਛ ਹੋਣਾ ਚਾਹੀਦਾ, ਹਾਏ ਮੇਰੀ ਮਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ। ਇਹ ਮੁੰਡਾ ਰੋਟੀ ਵੀ ਨਹੀਂ ਨਸੀਬ ਇਹਨੂੰ ਹੁੰਦੀ ਜਦੋਂ ਮੈਂ ਢਿੱਲੀ ਹੋ ਜਾਂਦੀ ਹਾਂ।
ਇੰਨੇ ਪੈਸੇ ਵਿਆਜੀ ਚੜ੍ਹ ਗਏ ਨੇ ਮਾਤਾ ਜੀ, ਚਲੋ ਜ਼ਿੰਦਗੀ ਬਚ ਗਈ ਮਾਤਾ ਜੀ ਦੀ, ਪਰ ਕੀ ਲੱਗਦਾ ਵੀ ਹੁਣ ਘਰ ਗਹਿਣੇ ਛਡਾਇਆ ਜਾਊਗਾ ਕਿਸੇ ਤਰ੍ਹਾਂ ਜਾਂ ਇਸੇ ਤਰ੍ਹਾਂ ਵਿਆਜ ਹੀ ਭਰਦੇ ਰਹੋਗੇ ਹੁਣ ਤੱਕ?
ਇਹ ਭਾਈ ਸਾਹਿਬ ਜੀ ਚਲੋ ਜਿੰਨਾ ਵੀ ਹੋ ਸਕਦਾ ਵਾ ਆਪਾਂ ਤਾਂ ਆਪਣੇ ਵੱਲੋਂ ਮਿਹਨਤ ਕਰਦੇ ਹਾਂ, ਬਾਕੀ ਚਲੋ ਸੰਗਤ ਅੱਗੇ ਬੇਨਤੀ ਹੈ ਉਹ ਹੱਥ ਜੋੜ ਕੇ ਕਿ ਦਾਸ ਦੀ ਜਿੰਨੇ ਵੀ ਹੋ ਸਕਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹਦੇ ਕਰਕੇ ਮੇਰਾ ਘਰ ਆ ਜਿਹੜਾ ਗਹਿਣੇ ਪਿਆ ਵਾ ਉਹ ਛਡਾਇਆ ਜਾਵੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ Nirpakh Post ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਪਿੰਡ ਪੰਡੋਰੀ ਦੀਆਂ, ਜਿੱਥੋਂ ਦੇ ਕਿ ਪਾਠੀ ਸਿੰਘ ਜਿਹੜੇ ਕਿ ਸੱਚਖੰਡ ਸ੍ਰੀ darbar sahib ਡਿਊਟੀ ਨਿਭਾਉਂਦੇ ਨੇ, ਸਰਦਾਰ ਰਵਿੰਦਰ ਸਿੰਘ। ਤੁਸੀਂ ਦੇਖ ਸਕਦੇ ਹੋ ਵੀ ਆਪਣੀ ਮਾਤਾ ਦੇ ਇਹਨਾਂ ਨੇ ਇਲਾਜ ਕਰਾਇਆ, ਇਹਨਾਂ ਨੂੰ ਕੋਈ ਕੱਖ ਲੱਗ ਗਿਆ ਸੀ, ਕੋਈ ਸ਼ਹਿ ਲੱਗ ਗਈ ਸੀ, ਜਿਸ ਨਾਲ ਉਹਨਾਂ ਦੀ ਸੱਜੀ ਬਾਂਹ ਜਿਹੜੀ ਕਿ ਸਾਰੀ ਗਲ ਗਈ ਸੀ। ਪਰ ਬਾਬਾ ਜੀ ਨੇ ਆਪਣੀ ਮਾਂ ਦੇ ਇਲਾਜ ਵਾਸਤੇ ਘਰ ਗਹਿਣੇ ਪਾ ਦਿੱਤਾ, ਜਿਸ ਘਰ ਵਿੱਚ ਬੈਠੇ ਆ। ਆਓ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ ਫਤਿਹ ਸਾਂਝੀ ਕਰਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਇਸ ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਤੁਸੀਂ ਇਹ ਕਾਗਜ਼ ਫੜਿਆ ਹੱਥ ਵਿੱਚ, ਇਹ ਕੀ ਹੈਗਾ ਵਾ ਤੇ ਹੋਇਆ ਕੀ ਸੀ ਮਾਤਾ ਜੀ ਨੂੰ?
ਇਹ ਭਾਈ ਸਾਹਿਬ ਜੀ ਇਹ ਇਕਰਾਰਨਾਮਾ ਵਾ। ਮੰਮੀ ਜਦੋਂ ਬਿਮਾਰ ਹੋਈ ਸੀ, ਮੰਮੀ ਦੇ ਕੱਖ ਲੱਗਾ ਸੀ, ਮੰਮੀ ਦੇ ਇਲਾਜ ਵਾਸਤੇ ਮੈਂ 5 ਲੱਖ ਰੁਪਈਆ ਕਿਸੇ ਕੋਲ ਵਿਆਜੀ ਲਿਆ ਵਾ, ਜਿਹਦੇ ਕਰਕੇ 20,000 ਰੁਪਈਆ ਉਹਦੀ ਮਹੀਨੇ ਦੀ ਕਿਸ਼ਤ ਮੈਂ ਤਾਰਦਾ ਵਾਂ।
ਕੀ ਲੱਗਦਾ ਵੀ ਤੁਸੀਂ ਹੁਣ ਘਰ ਗਹਿਣੇ ਪਾ ਦਿੱਤਾ ਵਾ, 20,000 ਰੁਪਇਆ ਤੁਸੀਂ ਕਿਸ਼ਤ ਬੰਨ੍ਹ ਲਈ ਆ, ਤੁਹਾਡਾ ਤਨਖਾਹ ਕਿੰਨੀ ਆ, ਕਿੰਨਾ ਘਰ ਦਾ ਗੁਜ਼ਾਰਾ ਚੱਲਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਕਿੰਨੇ ਚਿਰ ਤੋਂ ਤੁਸੀਂ ਵਿਆਜੀ ਪੈਸੇ ਲਾ ਰਹੇ ਹੋ?
ਭਾਈ ਸਾਹਿਬ ਜੀ 15-16 ਹਜ਼ਾਰ ਰੁਪਈਆ ਮਤਲਬ ਕਿ ਤਨਖਾਹ ਵਾ ਮੇਰੀ ਮਹੀਨੇ ਦੀ, ਅਤੇ ਜਿਹਦੇ ਵਿੱਚੋਂ ਮਤਲਬ ਕਿ 20,000 ਰੁਪਈਆ ਮਹੀਨੇ ਦੀ ਕਿਸ਼ਤ ਦੇਣੀ ਪੈਂਦੀ ਆ ਮੈਨੂੰ। ਹਾਂਜੀ।
ਤੇ ਕੀ ਲੱਗਦਾ ਵੀ ਕਿਸ ਤਰ੍ਹਾਂ ਮੈਨੇਜ ਕਰਦੇ ਹੋ? ਪਰ ਹੱਥੋਂ ਪੈਸੇ ਪਾਉਂਦੇ ਹੋ, 15,000 ਤੁਹਾਡੀ ਤਨਖਾਹ ਆ, 20,000 ਰੁਪਏ ਕਿਸ਼ਤ ਆ, ਫਿਰ ਕਿਸ ਤਰ੍ਹਾਂ ਕਰਦੇ ਹੋ? ਘਰ ਦਾ ਕੋਈ ਖਰਚਾ ਵੀ ਚੱਲਣਾ ਹੁੰਦਾ, ਘਰ ਦਾ ਗੁਜ਼ਾਰਾ ਵੀ ਹੋਣਾ ਹੁੰਦਾ, ਰੋਟੀ ਪਾਣੀ ਵੀ ਖਾਣਾ ਹੁੰਦਾ, ਕਿਸ ਤਰ੍ਹਾਂ ਸਾਰਾ ਮੇਨਟੇਨ ਕਰਦੇ ਹੋ?
ਭਾਈ ਸਾਹਿਬ ਜੀ, ਕੁਝ ਮੈਂ ਪਾ ਦਿੰਦਾ ਵਾਂ 15-16 ਹਜ਼ਾਰ ਰੁਪਈਆ, ਜਿੱਦਾਂ ਮਹੀਨੇ ਦੀ ਤਨਖਾਹ ਆਉਣੀ ਆ। ਕੁਝ ਡੈਡੀ ਕੋਲ ਪਾ ਲਈਦਾ 2-3 ਹਜ਼ਾਰ ਰੁਪਈਆ, ਪਾ ਲਾ ਕੇ 20,000 ਰੁਪਈਆ ਉਹਨਾਂ ਨੂੰ ਪੂਰਾ ਕਰਕੇ ਦਈਦਾ ਵਾ ਕਿ ਹਾਂ ਵੀ ਵੇਖੋ, ਪ੍ਰੋਬਲਮ ਤਾਂ ਸਾਨੂੰ ਆ ਅਤੇ ਦੁੱਖ ਤਾਂ ਸਾਨੂੰ ਆ, ਕਿਸੇ ਨੂੰ ਥੋੜ੍ਹੀ ਦੁੱਖ ਹੈਗਾ ਹੈ ਨਾ। ਅਤੇ ਜਿਹਦੇ ਕੋਲ ਆਪਾਂ ਪੈਸੇ ਲਏ ਆ, ਉਹਨੂੰ ਤਾਂ ਆਪਣੇ ਪੈਸਿਆਂ ਦੇ ਨਾਲ ਮਤਲਬ ਆ, ਉਹਨੂੰ ਤਾਂ 20,000 ਰੁਪਈਏ ਦਾ ਮਤਲਬ ਆ, ਉਹਨੂੰ ਤਾਂ 20,000 ਰੁਪਈਆ ਆਪਾਂ ਦੇਣਾ ਹੀ ਦੇਣਾ ਵਾ।
ਕਿੰਨੇ ਚਿਰ ਤੋਂ ਪੈਸੇ ਦੇਂਦੇ ਹੋ ਹੁਣ ਤੱਕ ਤੇ ਕਿੰਨੇ ਲੰਮਾ ਸਮਾਂ ਤੁਸੀਂ ਪੈਸੇ ਦੇਣਾ ਉਹਨਾਂ ਨੂੰ?
ਇਹ ਭਾਈ ਸਾਹਿਬ ਜੀ, ਘੱਟੋ ਘੱਟ 8-9 ਮਹੀਨੇ ਹੋ ਗਏ ਆ। ਮੰਮੀ ਜਦੋਂ ਬਿਮਾਰ ਸੀ, ਹੋਸਪਿਟਲ ਸੀ, ਉਦੋਂ ਮੈਂ 5 ਲੱਖ ਰੁਪਈਆ ਲਿਆ ਸੀ ਅਤੇ 8-9 ਮਹੀਨੇ ਹੋ ਗਏ ਉਹਨਾਂ ਨੂੰ 5 ਲੱਖ 20,000 ਰੁਪਈਆ ਮਹੀਨੇ ਦਾ ਦਿੰਦਿਆਂ ਨੂੰ।
ਕਦੋਂ ਤੱਕ ਦੇਣੇ ਪੈਸੇ ਇਹਨਾਂ ਨੂੰ?
ਇਹ ਹੁਣ ਭਾਈ ਸਾਹਿਬ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੰਗਤ ਸਹਿਯੋਗ ਦੇਵੇ ਕਿ ਹਾਂ ਵੀ ਜਿਹਦੇ ਕਰਕੇ ਮੰਮੀ ਦਾ ਵਾ ਮਤਲਬ ਕਿ ਜਿਹੜਾ ਜਿਹੜਾ ਸਿਰ 'ਤੇ ਕਰਜ਼ਾ ਚੜ੍ਹਿਆ ਵਾ ਮੰਮੀ ਦੇ ਇਲਾਜ ਵਾਸਤੇ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਦੇਵੇ ਅਤੇ ਜਿਹੜਾ ਮਤਲਬ ਕਿ ਮੇਰਾ ਘਰ ਵੀ ਛੁੱਟ ਜੇ ਅਤੇ ਜਿਹਦੇ ਕਰਕੇ ਮੇਰਾ ਸਾਰਾ ਕਰਜ਼ਾ ਵੀ ਲੱਥ ਜੇ।
ਤੇ ਮੈਨੂੰ ਇਸ ਤੋਂ ਵੀ ਹੋਇਆ ਕਿਸੇ ਮਾਤਾ ਨੂੰ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਅਸੀਂ ਦੇਖਿਆ ਪੂਰੀ ਬਾਂਹ ਇਹਨਾਂ ਦੀ, ਹੱਥ ਜਿਹੜਾ ਸੱਜੀ ਬਾਂਹ ਸੀ ਸਾਰੀ ਗਲ ਗਈ ਸੀ, ਹੋਇਆ ਕੀ ਸੀ ਇਹਨਾਂ ਨੂੰ?
ਇਹ ਭਾਈ ਸਾਹਿਬ ਜੀ, ਜਦੋਂ ਮੰਮੀ ਹੋਣੀ ਗੁਰਦੁਆਰਾ ਸਾਹਿਬ ਸੇਵਾ ਕਰਨ ਦੇ ਸੀ, ਮੰਮੀ ਉਹਨਾਂ ਦਾ ਇਹ ਸੀ ਕਿ ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਰੋਜ਼ ਹੀ ਗੁਰਦੁਆਰਾ ਸਾਹਿਬ ਸ਼ਾਮਾਂ ਨੂੰ ਸੇਵਾ ਕਰਨ ਜਾਂਦੇ ਸੀ ਝਾੜੂ ਦੀ, ਅਤੇ ਉਹ ਝਾੜੂ ਦੀ ਸੇਵਾ ਕਰਨ ਲੱਗੇ ਅਤੇ ਉਹ ਥੋੜ੍ਹਾ ਕੁ ਕੂੜਾ ਕਰਕਟ ਸੀ, ਉਹ ਹੱਥ ਦੇ ਨਾਲ ਡਸਟਬੀਨ ਦੇ ਵਿੱਚ ਪਾਉਣ ਲੱਗੇ ਅਤੇ ਹੁਣ ਪਰਮਾਤਮਾ ਜਾਣਦਾ ਸੀ ਉਹਦੇ ਵਿੱਚੋਂ ਕੋਈ ਚੀਜ਼ ਜ਼ਹਿਰੀਲੀ ਲੜ ਗਈ ਸੀ, ਜਿਹਦੇ ਕਰਕੇ ਰਾਤੋਂ ਰਾਤ ਮਤਲਬ ਕਿ ਬਾਂਹ ਜਿਹੜੀ ਸੀ ਚੀਚੀ ਤੋਂ ਲੈ ਕੇ ਅਤੇ ਮੋਢੇ ਤੱਕ, ਡੋਲਿਆਂ ਤੱਕ ਪੂਰੀ ਬਾਂਹ ਫੁੱਲ ਗਈ ਅਤੇ ਸੁੱਜ ਗਈ ਸੀ। ਅਤੇ ਆਪਾਂ ਤਾਂ ਪਹਿਲਾਂ ਇਹੋ ਸਮਝਦੇ ਕਿ ਕੱਖ ਲੱਗਾ ਵਾ, ਇੱਕ ਦੋ ਕੱਖ ਦੇ ਫਾਂਡੇ ਵੀ ਕਰਾਏ ਪਰ ਅਰਮਾਨ ਨਹੀਂ ਆਇਆ। ਪਰ ਜ਼ਿਆਦਾ ਇਨਫੈਕਸ਼ਨ ਹੋਣ ਕਰਕੇ 30-35 ਹਜ਼ਾਰ 'ਤੇ ਇਨਫੈਕਸ਼ਨ ਹੀ ਹੋ ਗਈ ਸੀ, ਜਿਹਦੇ ਕਰਕੇ ਸਾਰੇ ਸਰੀਰ ਦੇ ਵਿੱਚ ਜ਼ਹਿਰ ਫੈਲ ਗਿਆ ਸੀ। ਫਿਰ ਛੇਤੀ ਛੇਤੀ ਆਪਾਂ ਗੁਰੂ ਰਾਮਦਾਸ ਹੋਸਪੀਟਲ ਸ਼ਹੀਦਾਂ ਸਾਹਿਬ ਲਾਗੇ ਉੱਥੇ ਦਾਖਲ ਕਰਵਾ ਤਾ।
ਤੇ ਮੈਨੂੰ ਇਹ ਦੱਸੋ ਵੀ ਉੱਥੇ ਕਿਸ ਤਰ੍ਹਾਂ ਇਲਾਜ ਚੱਲਿਆ, ਕਿਸ ਤਰ੍ਹਾਂ ਪੈਸਿਆਂ ਦਾ ਇੰਤਜ਼ਾਮ ਕੀਤਾ, ਕਿੰਨੇ ਪੈਸੇ ਲੱਗ ਗਏ ਉੱਥੇ?
ਇਹ ਭਾਈ ਸਾਹਿਬ ਜੀ, ਘੱਟੋ ਘੱਟ 20-25 ਦਿਨ ਆਪਾਂ ਸ਼ਹੀਦਾਂ ਸਾਹਿਬ ਜਿਹੜਾ ਗੁਰੂ ਰਾਮਦਾਸ ਹੋਸਪੀਟਲ ਆ, ਉੱਥੇ ਆਪਾਂ ਐਡਮਿਟ ਰਹੇ ਹਾਂ ICU ਵਿੱਚ, ਜਿਹਦੇ ਕਰਕੇ ਤਕਰੀਬਨ 3.5-4 ਲੱਖ ਰੁਪਈਆ ਸਾਡਾ ਉੱਥੇ ਹੀ ਲੱਗ ਗਿਆ ਸੀ। ਇੱਕ ਦਿਨ ਦਾ ICU ਦੇ ਵਿੱਚ ਕਿਰਾਇਆ ਹੀ ਇਕੱਲਾ 12,000 ਰੁਪਈਆ ਕਿਰਾਇਆ ਸੀ ਬਸ। ਇਹ ਕਿ ਚਲੋ ਸਾਰੇ ਭੈਣ ਭਰਾਵਾਂ ਕੋਲ ਕੋਈ ਕੁਝ ਪੈਸੇ ਵਿਆਜੀ ਫੜੇ ਸੀ, ਸਾਰੇ ਭੈਣ ਭਰਾਵਾਂ ਕੋਲ ਠੱਗ ਠੁੱਗ ਕੇ ਅਤੇ ਇਹ ਕੰਮ ਕੀਤਾ ਹੈ।
ਕੀ ਲੱਗਦਾ ਵੀ ਹੁਣ ਇੰਨੇ ਪੈਸੇ ਬੈਰੀ ਚੜ੍ਹ ਗਏ ਨੇ ਮਾਤਾ ਜੀ, ਚਲੋ ਜ਼ਿੰਦਗੀ ਬਚ ਗਈ ਮਾਤਾ ਜੀ ਦੀ, ਪਰ ਕੀ ਲੱਗਦਾ ਵੀ ਹੁਣ ਘਰ ਗਹਿਣੇ ਛਡਾਇਆ ਜਾਊਗਾ ਕਿਸੇ ਤਰ੍ਹਾਂ ਜਾਂ ਇਸੇ ਤਰ੍ਹਾਂ ਵਿਆਜ ਹੀ ਭਰਦੇ ਰਹੋਗੇ ਹੁਣ?
ਇਹ ਭਾਈ ਸਾਹਿਬ ਜੀ, ਚਲੋ ਜਿੰਨਾ ਵੀ ਹੋ ਸਕਦਾ ਵਾ ਆਪਾਂ ਤਾਂ ਆਪਣੇ ਵੱਲੋਂ ਮਿਹਨਤ ਕਰਦੇ ਹਾਂ। ਬਾਕੀ ਚਲੋ ਸੰਗਤ ਅੱਗੇ ਬੇਨਤੀ ਹੈ ਉਹ ਹੱਥ ਜੋੜ ਕੇ ਕਿ ਦਾਸ ਦੀ ਜਿੰਨੇ ਵੀ ਹੋ ਸਕਦਾ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿਹਦੇ ਕਰਕੇ ਮੇਰਾ ਘਰ ਆ ਜਿਹੜਾ ਗਹਿਣੇ ਪਿਆ ਵਾ ਉਹ ਛਡਾਇਆ ਜਾਵੇ।
ਤੇ ਮੈਨੂੰ ਇਸ ਬਾਬਾ ਜੀ, ਤੁਹਾਡਾ ਕੋਈ ਮੈਡੀਕਲ ਕਾਰਡ ਨਹੀਂ ਬਣਦਾ ਕਿਸੇ ਤਰ੍ਹਾਂ ਦਾ? ਤੁਸੀਂ ਡਿਊਟੀ ਨਿਭਾ ਰਹੇ ਹੋ ਉੱਥੇ ਸੱਚਖੰਡ ਸ੍ਰੀ darbar sahib ਵਿੱਚ, ਸੇਵਾ ਆਪਣੇ ਜਿਹੜੀ ਪਾਠੀ ਸਿੰਘ ਦੀ, ਤੁਹਾਡਾ ਕਿਸੇ ਦਾ ਮੈਡੀਕਲ ਕਾਰਡ ਨਹੀਂ ਬਣਦਾ ਪਰਿਵਾਰ ਦਾ ਇਲਾਜ ਵਾਸਤੇ, ਕਿਸੇ ਦਾ ਕੋਈ ਦਿਨ ਮੁਸੀਬਤ ਆ ਜਾਏ ਜਾਂ ਮੁਸ਼ਕਲ ਪੈ ਜਾਏ ਕਿਸੇ ਨੂੰ?
ਨਹੀਂ ਭਾਈ ਸਾਹਿਬ ਜੀ, ਸਾਡਾ ਮਤਲਬ ਕਿ ਕੋਈ ਕਾਰਡ ਨਹੀਂ ਅਜੇ ਉੱਥੇ ਬਣਿਆ। ਹਾਂਜੀ।
ਤੇ ਕੀ ਅਪੀਲ ਕੀ ਕਰਨਾ ਚਾਹੋਗੇ ਸੰਗਤਾਂ ਨੂੰ, ਕੀ ਕਿਸ ਤਰ੍ਹਾਂ ਤੁਹਾਡੀ ਮਦਦ ਹੋਣੀ ਚਾਹੀਦੀ ਆ, ਕੀ ਕਹਿਣਾ ਚਾਹੋਗੇ?
ਮਤਲਬ ਕਿ ਸੰਗਤ ਅੱਗੇ ਤਾਂ ਭਾਈ ਸਾਹਿਬ ਇਹੋ ਬੇਨਤੀ ਆ ਕਿ ਚਲੋ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੰਗਤ ਸਹਿਯੋਗ ਦੇਣ, ਜਿਹਦੇ ਕਰਕੇ ਮੇਰਾ ਮਤਲਬ ਕਿ ਸਿਰ ਤੋਂ ਸਾਰਾ ਕਰਜ਼ਾ ਲੱਥ ਜੇ, ਜਿਹੜਾ ਘਰ ਮੇਰਾ ਛਡਾਇਆ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਇਹ ਸੀ ਗੱਲਬਾਤ ਕੀਤੀ ਬਾਬਾ ਰਵਿੰਦਰ ਸਿੰਘ, ਜਿਹੜੇ ਕਿ ਪਾਠੀ ਸਿੰਘ ਦੀ ਸੇਵਾ ਨਿਭਾ ਰਹੇ ਨੇ ਸੱਚਖੰਡ ਸ੍ਰੀ darbar sahib ਵਿੱਚ। ਉਹਨਾਂ ਨੇ ਆਪਣੀ ਦੁੱਖ ਭਰੀ ਕਹਾਣੀ ਦੱਸੀ ਹੈ ਵੀ ਕਿਸ ਤਰ੍ਹਾਂ ਮਾਤਾ ਜੀ ਨੂੰ ਕੋਈ ਜ਼ਹਿਰੀਲੀ ਚੀਜ਼ ਲੜ ਜਾਂਦੀ ਆ ਅਤੇ ਉਸ ਤੋਂ ਬਾਅਦ ਇੰਨਾ ਕੁ ਪੈਸਾ ਲੱਗਦਾ ਵੀ ਹੁਣ ਘਰ ਗਹਿਣੇ ਤੱਕ ਪਾ ਦਿੱਤਾ ਗਿਆ ਵਾ। ਅਤੇ ਉਹਨਾਂ ਕਿਹਾ ਵੀ ਸੰਗਤ ਨੂੰ ਵੀ ਜੇਕਰ ਸੰਗਤ ਨਾ ਅੱਗੇ ਆ ਕੇ ਮਦਦ ਕਰੇਗੀ ਤੇ ਲੱਗਦਾ ਵੀ ਉਹਨਾਂ ਨੂੰ ਘਰ ਜਿਹੜਾ ਇਹ ਸਾਰੀ ਉਮਰ ਨਹੀਂ ਛਡਾਇਆ ਜਾਣਾ। ਹੁਣ ਤੱਕ 20 ਤੋਂ 25 ਹਜ਼ਾਰ ਰੁਪਇਆ ਹਰ ਮਹੀਨਾ ਵਿਆਜ ਭਰਦੇ ਨੇ, ਤਨਖਾਹ ਸਿਰਫ 15-16 ਹਜ਼ਾਰ ਰੁਪਇਆ ਹੀ ਆ, ਉਹ ਤੋਂ ਹੋਰ ਪੱਲਿਓਂ ਪੈਸੇ ਪਾ ਕੇ ਇਹ ਘਰ ਦਾ ਗੁਜ਼ਾਰਾ ਵੀ ਕਰਦੇ ਨੇ ਤੇ ਨਾਲ ਹੀ ਜਿਹੜੇ ਆ ਵਿਆਜੀ ਪੈਸੇ ਵੀ ਦਿੰਦੇ ਨੇ। ਉਹਨਾਂ ਸੰਗਤਾਂ ਅਗਾੜੀ ਅਪੀਲ ਕੀਤੀ ਆ ਵੀ ਅੱਗੇ ਆ ਕੇ ਜੋ ਕੋਈ ਤਿਲ ਫੁੱਲ ਸੇਵਾ ਕਰ ਸਕਦਾ ਇਸ ਪਰਿਵਾਰ ਦੀ ਸੇਵਾ ਜ਼ਰੂਰ ਕਰੇ। ਬਾਬਾ ਜੀ, ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ ਆਪਣਾ, ਕਿਸੇ ਤਰ੍ਹਾਂ ਕਿੰਨਾ ਮੋਬਾਈਲ ਨੰਬਰ ਤੁਹਾਡਾ ਤੇ ਪਤਾ ਕੀ ਹੈ ਜੇਕਰ ਕਿਸੇ ਨੇ ਤੁਹਾਡੀ ਸਿੱਧੀ ਆ ਕੇ ਮਦਦ ਕਰਨੀ ਹੋਵੇ।
ਦਾਸ ਦਾ ਮੋਬਾਇਲ ਨੰਬਰ ਹੈਗਾ ਵਾ 75299 58203, ਪੰਡੋਰੀ ਵੜੈਚ, ਮਜੀਠਾ ਰੋਡ, ਅੰਮ੍ਰਿਤਸਰ ਦਾਸ ਦਾ ਘਰ ਆ। ਅਤੇ ਜਿੰਨੇ ਵੀ ਕੋਈ ਵੀਰ ਭਰਾ ਭੈਣ ਨੇ ਦਾਸ ਨੂੰ ਮਿਲਣਾ ਹੋਵੇ ਤਾਂ ਪੰਡੋਰੀ ਵੜੈਚ ਆ ਕੇ ਮਿਲ ਸਕਦੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਬਾਬਾ ਜੀ ਨੇ ਆਪਣਾ ਪਤਾ ਦੱਸ ਦਿੱਤਾ ਗਿਆ ਵਾ, ਆਪਣਾ ਮੋਬਾਈਲ ਨੰਬਰ ਸਾਂਝਾ ਕਰ ਦਿੱਤਾ ਗਿਆ ਵਾ। ਹੁਣ ਜੇਕਰ ਸੰਗਤ ਨੇ ਕਿਸੇ ਤਰ੍ਹਾਂ ਆ ਕੇ ਮਦਦ ਕਰਨੀ ਹੋਏ ਤੇ ਇਸ ਪਰਿਵਾਰ ਦੀ ਸਿੱਧੀ ਮਦਦ ਕਰ ਸਕਦਾ। ਬਾਬਾ ਜੀ ਦਾ ਮੋਬਾਈਲ ਨੰਬਰ ਦਿੱਤਾ ਗਿਆ ਵਾ ਤੇ ਪਤਾ ਵੀ ਦਿੱਤਾ ਗਿਆ ਵਾ। ਤੇ ਹੁਣ ਗੱਲਬਾਤ ਕਰਾਂਗੇ ਮਾਤਾ ਜੀ ਦੇ ਨਾਲ, ਮਾਤਾ ਜਸਪੀਤ ਕੌਰ ਦੇ ਨਾਲ, ਜਿਨ੍ਹਾਂ ਦਾ ਇਲਾਜ ਕਰਾਇਆ ਗਿਆ, ਜਿਨ੍ਹਾਂ ਦਾ ਕੱਖ ਲੱਗ ਗਿਆ ਸੀ ਹੱਥ ਤੇ। ਮਾਤਾ ਜੀ, ਹੋਇਆ ਕੀ ਸੀ ਨਾ ਤੁਹਾਡਾ? ਅਸੀਂ ਦੇਖਿਆ ਜ਼ਖਮ ਬਿਲਕੁਲ ਖਰਾਬ ਹੋ ਚੁੱਕਿਆ ਵਾ, ਸੱਜੀ ਬਾਂਹ ਤੱਕ ਡਾਕਟਰਾਂ ਕਹਿ ਦਿੱਤੀ ਵੀ ਕੱਟਣ ਵਾਲੀ ਹੋ ਗਈ ਆ, ਫਿਰ ਕਿਸ ਤਰ੍ਹਾਂ ਬਾਂਹ ਬਚਾਈ ਆ ਤੇ ਹੋਇਆ ਕੀ ਸੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ, ਮੈਂ ਗੁਰਦੁਆਰਾ ਸਾਹਿਬ ਸੇਵਾ ਕਰਨ ਡਈ ਸਾਂ। ਸੇਵਾ ਕਰਦਿਆਂ ਕਰਦਿਆਂ ਮੈਨੂੰ ਨਹੀਂ ਪਤਾ ਵੀ ਕੀ ਬਣ ਗਿਆ ਮੇਰੇ ਨਾਲ। ਦੋ ਚਾਰ ਪੱਤੇ ਉੱਥੋਂ ਚੁੱਕ ਕੇ ਮੈਂ ਡਸਟਬਿਨ 'ਚ ਪਾਏ ਆ ਅਤੇ ਮੈਨੂੰ ਨਹੀਂ ਪਤਾ ਲੱਗਾ ਵੀ ਮੇਰੀ ਕਿਹੜੀ ਚੀਜ਼ ਮੇਰੇ ਸਰੀਰ ਇਹਦੇ ਬਾਂਹ 'ਤੇ ਫਿਰ ਗਈ ਆ। ਉਸੇ ਵੇਲੇ ਆਪਾਂ ਫਾਂਡੇ ਕਰਵਾਉਣੇ ਚਾਲੂ ਕਰ ਦਿੱਤੇ ਆ, ਪਰ ਫਾਂਡਿਆਂ ਨੇ ਕੋਈ ਅਸਰ ਨਹੀਂ ਕੀਤਾ। 2 ਦਿਨ ਬਾਅਦ ਮੇਰੀ ਬਾਂਹ ਬਹੁਤ ਹੀ ਜ਼ਿਆਦਾ ਫੁੱਲ ਗਈ ਆ, ਡੋਲੇ ਤੱਕ ਚਲ ਗਏ ਆ, ਮੁੜ ਕੇ ਜ਼ਹਿਰਾ ਸਾਰਾ ਸਰੀਰ ਦੇ ਵਿੱਚ ਹੀ ਜ਼ਹਿਰ ਫੈਲ ਗਿਆ ਵਾ। ਫਿਰ ਇੱਥੋਂ ਮੈਨੂੰ ਉਹਨਾਂ ਨੇ ਜਵਾਬ ਦੇ ਦਿੱਤਾ ਵਾ ਫਾਂਡਿਆਂ ਵਾਲਿਆਂ ਵੀ, ਵੀ ਇਹਨਾਂ ਨੂੰ ਜਿੱਥੇ ਵੀ ਖੜ੍ਹ ਸਕਦੇ ਜੋ ਲੈ ਜਾਓ। ਇਸ ਰਵਿੰਦਰ ਸਿੰਘ ਮੇਰਾ ਕਾਕਾ ਵਾ, ਇਹਨੇ ਮੇਰਾ ਬਹੁਤ ਹੀ ਸਾਥ ਦਿੱਤਾ ਵਾ। ਇਹਨੇ ਮਾਂ ਆਂਦਾ ਵੀ ਮੇਰੀ ਮਾਂ ਬਚਣੀ ਚਾਹੀਦੀ ਆ, ਮੈਂ ਜੋ ਮਰਜ਼ੀ ਹੋਵੇ ਮੈਂ ਆਪਣਾ ਆਪ ਵੇਚ ਦੂੰਗਾ ਅਤੇ ਮੇਰੀ ਮਾਂ ਨੂੰ ਕੁਛ ਨਹੀਂ ਹੋਣਾ ਚਾਹੀਦਾ। ਅਤੇ ਇਸ ਕਰਕੇ ਸਾਡੇ ਸਿਰ 'ਤੇ ਕਰਜ਼ਾ ਬਹੁਤ ਹੀ ਜ਼ਿਆਦਾ ਚੜ੍ਹ ਗਿਆ ਜੇ। ਅਤੇ ਇੱਥੇ ਆਪਾਂ 20-25 ਦਿਨ ਇੱਥੇ ਰਹੇ ਜੇ ਸ਼ਹੀਦਾਂ ਲਾਗੇ ਹੋਸਪੀਟਲ। ਮੁੜ ਕੇ ਉਹਨਾਂ ਗੁਰੂ ਰਾਮਦਾਸ ਘੱਲ ਦਿੱਤਾ ਉੱਥੇ ਹੋਠੀਆਂ। ਹੋਠੀਆਂ ਆਪਾਂ 50,000 ਰੁਪਈਆ, ਆਹ ਪੰਜ ਪ੍ਰਸ਼ਨ ਹੋਏ ਜੇ, 50,000 ਰੁਪਈਆ ਪ੍ਰਸ਼ਨ ਦਾ ਲੈਂਦੇ ਸੀ।
ਅਤੇ ਉਸ ਕਰਕੇ ਉਹਨਾਂ ਨੇ ਬਾਅਦ 'ਚ ਵੀ ਇੱਕ ਉਂਗਲ ਕੱਟੀ ਆ। ਉਹਨਾਂ ਆਖਿਆ ਸੀ ਸਾਡਾ ਹੱਥ ਕੱਟਣਾ ਵਾ, ਅਤੇ ਆਪਾਂ ਹੱਥ ਨਹੀਂ ਇਹਨੇ ਕਟਵਾਇਆ, ਅਤੇ ਆਪਾਂ ਮੁੜ ਕੇ ਮਹੀਨਾ ਉਹਨਾਂ ਰੱਖ ਕੇ ਵੀ ਸਾਨੂੰ ਫਿਰ ਜਵਾਬ ਦੇ ਦਿੱਤਾ, ਆਪਾਂ ਘਰ ਆ ਗਏ ਜੇ। ਅਤੇ ਹੁਣ ਆਪਾਂ ਦੂਜੀ ਦਵਾਈ ਦੇਸੀ ਇਲਾਜ ਕਰਨ ਡਏ ਜੇ।
ਪਰ ਕੀ ਲੱਗਦਾ ਨਹੀਂ ਮਾਤਾ ਜੀ, ਸਰਵਣ ਪੁੱਤ ਵਾਂਗੂ ਪੁੱਤ ਨੇ ਮਦਦ ਕੀਤੀ ਅੱਗੇ ਆ ਕੇ, ਆਪਣਾ ਆਪ ਵੇਖਿਆ ਨਹੀਂ, ਘਰ ਵੀ ਜਿਹੜਾ ਗਹਿਣੇ ਪਾਤਾ ਤੁਹਾਡੇ ਇਲਾਜ ਵਾਸਤੇ, ਤੇ ਪੁੱਤ ਦਾ ਇੱਕੋ ਕਹਿਣਾ ਸੀ ਵੀ ਮੇਰੀ ਮਾਂ ਨਾਲ ਬਹੁਤ ਪਿਆਰ ਆ, ਮੇਰੀ ਮਾਂ ਬਚਣੀ ਚਾਹੀਦੀ ਕਿਸ ਤਰ੍ਹਾਂ। ਉਹਨੇ ਕਿਹਾ ਵੀ ਮੈਂ ਆਪਣੇ ਆਪ ਹੀ ਵੇਚ ਦੂੰਗਾ ਮਾਂ ਵਾਸਤੇ। ਕਿਸ ਤਰ੍ਹਾਂ ਦੀ ਚੀਜ਼ ਨੂੰ?
ਹਾਂਜੀ, ਇਹਨੇ ਇਹੋ ਕਿਹਾ ਵਾ, ਆਂਦਾ ਵਾ ਵੀ ਮੈਂ ਆਪਣੀ ਮਾਂ ਬਦਲੇ ਆਪਣਾ ਘਰ ਵੀ ਉਹਨੇ ਹਿਸਾਬ ਲਓ ਵੇਚ ਦਿੱਤਾ, ਇੱਕ ਗਹਿਣੇ ਪਾ ਦਿੱਤਾ ਵਾ। ਅਤੇ ਹੁਣ ਤਾਂ ਇਹੋ ਵੀਰ ਭਰਾਵਾਂ ਗਾੜੀ ਬੇਨਤੀ ਆ ਕਿ ਸਾਡਾ ਘਰ ਛੁੱਟਣਾ ਚਾਹੀਦਾ ਜੀ।
ਕੀ ਲੱਗਦਾ ਨਹੀਂ ਬਹੁਤ ਘੱਟ ਪੁੱਤ ਹੁੰਦੇ ਨੇ ਇਸ ਤਰ੍ਹਾਂ ਦੇ ਜਿਹੜੇ ਆਪਣੀ ਮਾਂ ਵਾਸਤੇ ਇੰਨਾ ਕਰਦੇ ਨੇ?
ਮਦਦ।
ਨਹੀਂ ਤਾਂ ਅਸੀਂ ਦੇਖਿਆ ਵੀ ਜਿਹੜੇ ਕਹਿੰਦੇ ਵੀ ਵਿਆਹ ਆ ਜਾਂਦਾ ਜਦੋਂ ਪੁੱਤ, ਉਦੋਂ ਮਾਂ ਬਾਪ ਦੀ ਬਹੁਤ ਘੱਟ ਸੇਵਾ ਕਰਦਾ ਜਾਂ ਮਾਂ ਬਾਪ ਦੀ ਬਹੁਤ ਘੱਟ ਦੇਖਭਾਲ ਕਰਦਾ, ਪਰ ਮੇਰੇ ਦੇਖਿਆ ਤੁਹਾਡਾ ਸਰਵਣ ਪੁੱਤ ਬਣ ਕੇ ਭਾਈ ਰਵਿੰਦਰ ਸਿੰਘ ਨੇ ਪੂਰੀ ਸੇਵਾ ਕਰ ਰਿਹਾ ਤੁਹਾਡੀ।
ਹਾਂਜੀ, ਮੇਰੀ ਬਹੁਤ ਹੀ ਜ਼ਿਆਦਾ ਸੇਵਾ ਕਰਦਾ। ਅਜੇ ਵੀ ਮੈਨੂੰ ਮਾੜੀ ਜਿਹੀ ਵੀ ਢਿੱਲ ਮੱਠ ਹੁੰਦੀ ਆ, ਦਵਾ ਦਵ ਲੈ ਜਾਂਦਾ ਮੈਨੂੰ ਵੀ ਇਹਨੇ ਆਪਣਾ ਆਪ ਨਹੀਂ ਵੇਖਣਾ ਵੀ ਮੇਰੀ ਮਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ। ਰਾਤੀ ਵੀ ਮੇਰਾ ਮਾੜਾ ਜਿਹਾ ਸਰੀਰ ਢਿੱਲਾ ਹੋਇਆ, ਦਵਾ ਦਵ ਮੈਨੂੰ ਉਸੇ ਵੇਲੇ ਲੈ ਗਿਆ ਵੀ ਮੇਰੀ ਮੰਮੀ ਨੂੰ ਨਹੀਂ ਕੁਛ ਹੋਣਾ ਚਾਹੀਦਾ, ਹਾਏ ਮੇਰੀ ਮਾਂ ਨੂੰ ਨਹੀਂ ਕੁਛ ਹੋਣਾ ਚਾਹੀਦਾ। ਇਹ ਮੁੰਡਾ ਰੋਟੀ ਵੀ ਨਹੀਂ ਨਸੀਬ ਇਹਨੂੰ ਹੁੰਦੀ ਜਦੋਂ ਮੈਂ ਢਿੱਲੀ ਹੋ ਜਾਂਦੀ ਹਾਂ। ਅਤੇ ਇਹ ਮੇਰੇ ਪੁੱਤ ਵਰਗਾ ਪੁੱਤ ਨਹੀਂ ਜੋ ਕਿਸੇ ਨੂੰ ਮਿਲਣਾ। ਮਹਾਰਾਜ ਸੱਚੇ ਪਾਤਸ਼ਾਹ ਇਹਦੀ ਸਭ ਤੋਂ ਵੱਡੀ ਵੱਡੀ ਉਮਰ ਕਰੇ।
ਤੇ ਮੈਨੂੰ ਇਸ ਮਾਤਾ ਜੀ, ਹੁਣ ਕਰਜ਼ਾ ਕਿੱਦਾਂ ਲੱਥੂਗਾ? ਕਿਉਂਕਿ 10 ਲੱਖ ਦੇ ਕਰੀਬ ਕਰਜ਼ਾ ਵਾ, ਹਰ ਮਹੀਨੇ 20,000 ਰੁਪਏ ਦੇਣਾ ਪੈਂਦਾ, 15,000 ਰੁਪਏ, 16,000 ਰੁਪਏ ਦੀ ਤਨਖਾਹ ਆ, ਪੱਲਿਓਂ ਪੈਸੇ ਪਾਉਣੇ ਪੈਂਦੇ ਨੇ। ਹੁਣ ਤਾਂ 8-9 ਮਹੀਨੇ ਹੋ ਗਏ ਨੇ ਪੈਸੇ ਦਿੰਦਿਆਂ ਨੂੰ ਵਿਆਜੀ, ਤੇ ਕਰਜ਼ਾ ਲੱਥੂ ਕਿਸ ਤਰ੍ਹਾਂ ਹੁਣੇ?
ਇਹੋ ਵੀਰ ਭਰਾ ਦੇ ਗਾੜੀ ਬੇਨਤੀ ਆ ਕਿ ਸਾਡਾ ਘਰ ਛਡਾ ਦਿਓ, ਜਿਹੜਾ 5 ਲੱਖ ਰੁਪਈਆ ਆਪਾਂ ਦੇਣਾ ਵਾ, ਘਰ ਦੇ ਵਾਸਤੇ ਪਾਇਆ ਵਾ, ਤਾਂ ਸਾਡੀ ਮਦਦ ਕਰੋ। ਅਤੇ ਇਹੋ ਵੀਰ ਭਰਾ ਦੇ ਗਾੜੀ ਬੇਨਤੀ ਕਰਦੇ ਹਾਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਇਹ ਸੀ ਗੱਲਬਾਤ ਕੀਤੀ ਮਾਤਾ ਨੇ। ਤੁਸੀਂ ਦੇਖਿਆ ਵੀ ਉਹਨਾਂ ਨੇ ਸੰਗਤਾਂ ਗਾੜੀ ਅਪੀਲ ਕੀਤੀ ਆ ਵੀ ਅੱਗੇ ਵੱਧ ਚੜ੍ਹ ਕੇ ਮਦਦ ਕਰੋ, ਕੋਈ ਦਸਵੰਧ ਕੱਢੋ ਆਪਣਾ, ਤਾਂ ਜੋ ਕਿ ਇਹਨਾਂ ਦਾ ਘਰ ਜ਼ਰੂਰ ਬਚ ਸਕੇ। ਕਿਉਂਕਿ ਅੱਜ ਦੇ ਜ਼ਮਾਨੇ 'ਚ ਜਿਹਦੇ ਘਰੋਂ ਕਿਸੇ ਦਾ ਘਰ ਚਲ ਜਾਂਦਾ ਵਾ, ਮੰਨ ਲਓ ਛੱਤ ਚਲ ਜਾਂਦੀ ਆ, ਕਿਸੇ ਤਰ੍ਹਾਂ ਘਰ ਵਿਕ ਜਾਂਦਾ, ਉਸ ਤੋਂ ਬਾਅਦ ਸਾਰੀ ਉਮਰ ਬੰਦੇ ਕੋਲ ਘਰ ਨਹੀਂ ਬਣਦਾ। ਇਸ ਕਰਕੇ ਜਗ੍ਹਾ ਵੀ ਬਹੁਤੀ ਵੱਡੀ ਨਹੀਂ ਕੋਈ, ਸਿਰਫ 35 ਕੁ ਗਜ ਮੈਨੂੰ ਲੱਗਦਾ ਜਗ੍ਹਾ ਜਿਸ ਘਰ 'ਚ ਬੈਠੇ ਆ, ਤੇ ਜੇਕਰ ਇਹ ਵੀ ਚੱਲ ਗਿਆ ਘਰ ਇਹਨਾਂ ਨੂੰ ਲੱਗਦਾ, ਤੇ ਮੈਨੂੰ ਲੱਗਦਾ ਸਾਰੀ ਉਮਰ ਘਰ ਨਹੀਂ ਬਣਨਾ। ਇਸ ਕਰਕੇ ਸੰਗਤਾਂ ਗਾੜੀ ਅਪੀਲ ਆ, ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕਰੋ, ਅੱਗੇ ਆ ਕੇ ਇਸ ਪਰਿਵਾਰ ਦਾ ਸਾਥ ਦਿਓ, ਤਾਂ ਜੋ ਕਿ ਇਹਨਾਂ ਦਾ ਘਰ ਜਿਹੜਾ ਵਾ ਇਹਨਾਂ ਕੋਲ ਰਹਿ ਸਕੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Nirpakh Post ਚੈਨਲ ਲਈ ਅੰਮ੍ਰਿਤਸਰ।